ਬਲੇਡ ਮਾਰੇ।
ਹਾਂ, ਤੇ ਇਹਦੇ ਵੀ ਬਲੇਡ ਮਾਰੇ ਆ, ਮੇਰੇ ਵੀ ਮਾਰੇ ਆ। ਮੈਂ ਬਚਾਣ ਡਈ ਤੇ ਮੇਰੇ ਵੀ ਮਾਰੇ ਤੇ ਮੇਰੇ ਕਹਿਣ ਡੇ ਧੌਣ ਤੇ ਮਾਰ ਦੇਣਾ, ਇੱਥੇ ਮਾਰਨ ਨੂੰ ਐ ਲਾਇਆ ਸੀ ਇਹਨੇ ਬਲੇਡ।
ਸਰ ਨੇ ਵਿੱਚੋਂ ਗੱਡੀ ਚੋਂ ਨਿਕਲ ਆਏ।
ਉਹਨਾਂ ਚ ਸਰ ਗੱਡੀ ਚੋਂ ਨਿਕਲ ਆਇਆ, ਗੱਡੀ ਚ ਸਰ ਨਿਕਲ ਆਏ ਸੀ ਤੇ ਉਹਨਾਂ ਨੇ ਬਚਾਇਆ ਸਾਨੂੰ। ਉਹਦੇ ਬੜਾ ਮਾਰਦਾ ਪਿਆ ਸੀ ਇਹਨੂੰ। ਹਾਂ, ਅਸੀਂ ਛਡਾਣ ਦੇ ਸਾਨੂੰ।
ਨਹੀਂ ਭੱਜਦਾ ਮੈਂ, ਮੈਨੂੰ ਮਾਫ ਕਰ ਦਿਓ ਬਸ।
ਕੀਤਾ ਕੀ ਆ ਤੂੰ?
ਮੈਂ ਕੁਛ ਨਹੀਂ ਕੀਤਾ ਭਾਜੀ।
ਦੱਸ ਕੀ ਕੀਤਾ?
ਕੁਛ ਨਹੀਂ ਕੀਤਾ।
ਹਜੇ ਤੂੰ ਮਾਫੀਆ ਮੰਗ ਰਿਹਾ ਸੀਗਾ।
ਭਾਜੀ, ਮੈਂ ਸੈਨਪੁਰੇ ਚੌਂਕ ਤੋਂ ਬੈਠਾ ਹੈਗਾ ਵਾਂ।
ਹਾਂਜੀ।
ਪਰ ਮੈਂ ਕੀਤਾ ਨਹੀਂ ਕੁਛ ਵੀ।
ਫੜਿਆ ਪੁਲਿਸ ਦਾ, ਆਓ ਤਿੰਨ ਲੇਡੀਜ਼ ਆ ਜਿਨ੍ਹਾਂ ਨੂੰ ਮਾਰਿਆ, ਪੈਸੇ ਉਹਨਾਂ ਦੇ ਇਹਨੇ ਕੱਢ ਲਏ ਆ, ਮੁੜ ਕੇ ਉਹਨਾਂ ਨੂੰ ਪੈਸੇ ਵਾਪਸ ਦਿੱਤੇ, 3-3 ਹਜ਼ਾਰ ਰੁਪਇਆ ਇੱਕ ਜਨਾਨੀ ਕੋਲ ਆ, ਕਿੰਨਾ ਆ?
ਮੈਂ ਕਿਸੇ ਨੂੰ ਮਾਫ ਨਹੀਂ ਕੁਛ ਦਿੱਤਾ।
ਬੀਬੀ, ਕਿੰਨੇ ਪੈਸੇ ਤੇਰੇ ਕੋਲ? ਇੱਧਰ ਆ ਸਾਹਮਣੇ, ਇੱਧਰ ਆਓ ਤੁਸੀਂ। ਇੱਥੇ ਆਓ, ਲਾਗੇ ਖੜੋ।
ਭਾਈ, ਇੱਥੇ ਆਓ।
ਲਾਗੇ ਆ, ਕਿੰਨੇ ਪੈਸੇ ਸੀ? ਉਹ ਸਰ ਉਹਨਾਂ ਦੱਸੋ, 3000। ਤੇਰਾ ਕਿੰਨਾ ਪੁੱਤ? ਤੂੰ ਵੀ ਆ।
ਮੇਰੇ ਮਾਰੇ ਤਾਂ ਹੀ ਮੈਨੂੰ ਫੜਿਆ।
ਇਹ ਹੱਥ ਵਹਾਓ।
ਜਗ੍ਹਾ ਕਿਹੜੀ ਮਾਤਾ ਜੀ, ਜਗ੍ਹਾ?
ਜੇ ਸਰ ਮੈਨੂੰ ਪਤਾ ਹੁੰਦਾ
ਵੇਖੋ, ਇੱਥੇ ਵੀ ਮਾਰਿਆ।
ਉੱਥੋਂ ਬੈਠਾ ਇੱਕ ਉੱਥੇ ਮਾਰਿਆ।
ਹੋਰ ਵੀ ਨਸ਼ਾ ਫੜਿਆ ਗਿਆ ਇਹਦੇ ਕੋਲੋਂ ਨਾਲ।
ਨਾਲ ਨਸ਼ਾ ਵੀ ਫੜਿਆ।
ਭਾਵੇਂ ਮਾਰ ਦੋ ਮੈਨੂੰ।
ਇੱਧਰ ਹੱਥ ਤੇ ਵੀ ਵੱਜਾ ਜੇ। ਇੱਧਰ ਇਹਨੇ ਇੱਧਰ ਵੇਖੋ, ਬਲੇਡ ਕਿੰਨਾ ਸੁੱਟਿਆ।
ਮੈਂ ਚੋਰੀ ਨਹੀਂ ਕਰਦਾ।
ਇਹਦੇ ਸਾਰੇ ਇਹਦੇ ਜੇਬੋਂ ਕੱਢੇ, ਇਹਦੇ ਸਾਰੇ ਇਹਦੇ ਜੇਬੋਂ ਕੱਢੇ, ਇਹਦੇ ਜੇਬੋਂ ਸਾਰੇ ਇਹਨਾਂ ਨੇ ਤਲਾਸ਼ੀ ਕੀਤੀ ਤੇ ਇਹਨੇ ਸਾਰਾ ਸੁੱਟ। ਆ ਸੰਨੀ ਭਾਜੀ ਸਨ ਕਲੱਬ ਵਾਲੇ ਅਸੀਂ ਜਿੰਮ ਜਾਂਦੇ ਸੀ, ਆਏ ਵੀ ਜਾਂਦੇ ਸਾਨੂੰ ਇਹਨਾਂ।
ਉਹਦੀ ਹਾਲਤ ਵੇਖਣਾ, ਉਹਦਾ ਮੱਥਾ ਵੇ ਇੱਧਰ। ਤੂੰ ਭੈਣ ਚੋਦਾ ਕਿੱਦਾਂ ਸੱਟਾਂ ਮਾਰੀਆਂ? ਜੇ ਤੂੰ ਬਲੇਡ ਧੌਣ ਤੇ ਮਾਰ ਦਿੰਦਾ ਤੇ ਫੇਰ ਹੈ? ਤੂੰ ਕਹਿੰਦਾ ਕੁੜੀਆਂ ਤੇਰੀਆਂ, ਫੇਰ ਤੇਰੀਆਂ ਕੁੜੀਆਂ ਬਾਜਾਂ ਨਹੀਂ ਆਈਆਂ, ਇਹਨੇ ਵੇਖਾਂ ਦਾ ਮਰ ਮੁਰ ਜਾਂਦੀ ਤੇ।
ਪੁੱਤਾਂ ਹੀ ਤੇ
ਤੋਰੀ ਕੀ ਉਹਦੇ ਮੈਂ ਗਲੇ ਤੇ ਮਾਰ ਦਿੰਦਾ ਬਲੇਡ ਤੇ ਫੇਰ।
ਭਾਜੀ, ਮੇਰੀ ਗੱਲ ਸੁਣੋ ਭਾਜੀ।
ਹੁਣ ਮੰਨੇ ਗਲਤੀ, ਹੁਣ ਗਲਤੀ ਮੰਨਣ ਡੇ ਆ।
ਹੁਣ ਮੰਨਣ ਡਿਆ ਜੇ ਗਲਤੀ।
ਹੁਣ ਮੰਨਦੇ ਪਏ, ਵੇਖੋ, ਹੁਣ ਮੰਨਦੇ। ਸੰਨੀ ਭਾਜੀ ਸਾਰੇ ਜਾਂਦੇ, ਸੰਨੀ ਭਾਜੀ ਸਨ ਕਲੱਬ ਵਾਲੇ ਹੈਗੇ ਨੇ। ਆਪਾਂ ਉੱਧਰ ਵੀ ਜਿੰਮ ਲਾਉਣ ਆਂਦੇ ਸੀ, ਇੱਧਰ ਅਸੀਂ ਰਹਿਣ ਦੇ ਆ।
ਭਾਜੀ, ਉਹ ਬਲੇਡ ਹੁੰਦੀਆਂ ਇੱਧਰੋਂ ਜਿੰਮ ਚ।
ਆ ਪੁੱਛੋ, ਜਿੰਮ 'ਚ ਇਹੀ ਜਾਣਦੇ ਆ, ਸਨ ਕਲੱਬ 'ਚ ਆ ਸੰਨੀ ਭਾਜੀ ਹੈਗੇ, ਇਹਨਾਂ ਨੂੰ ਵੀ ਜਾਣਦੇ ਆ। ਆ ਵੀ ਸਾਰੇ ਜਾਂਦੇ ਸੀ, ਸਨ ਕਲੱਬ 'ਚੋਂ ਆਂਦੇ ਸੀ।
ਭਾਜੀ, ਉਹ ਵੇਖੋ ਬਲੇਡ, ਉਹਦੇ ਸਰਜੀਕਲ ਉਹਦਾ ਨਿਕਲਿਆ।
ਉੱਧਰ ਸੰਨੀ ਭਾਜੀ ਹੋਣੀ ਸਾਰੇ ਸਾਨੂੰ ਜਾਣਦੇ ਜੇ।
ਸਾਲਿਆ ਜਿੱਦਾਂ
ਇਹਨਾਂ ਮਰ ਜਾਣਾ ਉਹ ਵਿਚਾਰੀ ਇੱਕ।
ਆ ਕੁੜੀਆਂ ਵਾ ਵੇ, ਹਾਲ ਵੇ ਉਹਦਾ। ਭੈਣ ਚੋਦਾ, ਤੂੰ ਕਿੰਨਾ ਮੇਰੇ ਜਿੱਡੀਆਂ ਕੁੜੀਆਂ।
ਐਡੇ ਐਡੇ ਕੁੜੀ ਹੋਵੇ ਨੇ ਲੰਮੇ ਰੱਖੇ ਆ। ਕੁੜੀ ਹੋਵੇ ਕਿੱਦਾਂ ਉਹਦੇ ਸਿਰ ਤੇ
ਭੈਣ ਚੋਦ ਥਾਣੇ ਸਾਲੇ ਨੂੰ ਫੜ ਕੇ।
ਉਹ ਸੌ ਫੋਨ ਕੀਤਾ ਇਹ ਨਹੀਂ ਅਜੇ ਸਾਲੇ।
ਛੱਡ ਦੋ ਭਾਜੀ, ਲੈ ਲਓ।
ਪੁਲਿਸ ਨੂੰ ਕਰ ਫੋਨ ਓਏ।
ਉਹ ਭਾਜੀ,
ਸਾਲਿਆ।
ਭਾਜੀ, ਮੇਰੀ ਬੇਇੱਜ਼ਤੀ ਹੋਣੀ, ਮੇਰੇ ਜਿੱਡੀਆਂ ਕੁੜੀਆਂ ਮੇਰੀਆਂ।
ਉਹਦੇ ਵੇ ਸਿਰ ਤੇ ਸੱਟ ਕਿੱਦਾਂ ਮਾਰੀ ਭੈਣ।
ਭੈਣ ਜੀ ਕਹਿ
ਸੱਚੇ ਬੰਦੇ ਦਾ ਰੱਬ ਹੁੰਦਾ ਵਾ। ਕੋਈ ਨਹੀਂ ਹੁੰਦਾ।
ਰੱਜਿਆ ਤੇਰੇ ਤੇ ਸਾਰੇ ਸਰਜੀਕਲ ਮੇਰੇ।
ਮਾਰ ਦੋ, ਮਾਰ ਦੋ, ਮਾਰ ਦੋ ਮੈਨੂੰ, ਮਾਰ ਦੋ।
ਤੇਰੇ ਚੀਜ਼ ਤੇਰਾ ਅਸੀਂ ਕਿਹਾ, ਤੇਰੇ ਚੀਜ਼ ਕਿਉਂ ਗਿਆ ਭੈਣ ਜੀ, ਅਸੀਂ 88 ਫੁੱਟ ਆਪਾਂ
ਇੱਥੇ ਨਹੀਂ ਮਾਰਨਾ, ਮਾਰਨਾ ਤੈਨੂੰ
ਇਹ ਕੀਤਾ ਪੁਲਿਸ ਨੂੰ ਫੋਨ?
ਗਲਤੀ ਹੋਈ।
ਮਾਰ ਦੇ।
ਹੁਣ ਮਾਰ ਦੇ।
ਫੇਰ
ਮੇਰਾ ਰੱਬ ਆ।
ਉਹ ਤੋਂ ਕਿਉਂ ਏਦਾਂ ਹੱਥ ਚੁੱਕਿਆ ਕੁੜੀ ਤੇ? ਕਿਉਂ ਮਾਰਿਆ ਸਾਡੇ ਤੇ?
ਨਹੀਂ ਆ ਰਹੀ।
ਤੁਸੀਂ ਇਹਨੂੰ ਕਿਉਂ ਮੋੜਿਆ ਉੱਥੋਂ?
ਬਲੇਡ ਕਿਉਂ ਤੇ ਮੋੜਨਾ ਨਹੀਂ
ਇਹਦੀ ਕਰ।
ਮੈਨੂੰ ਪਤਾ ਹੀ ਨਹੀਂ।
ਉਹ ਬੋਲਦਾ ਨਹੀਂ ਕੁਛ, ਆਓ ਬੁਲਾਓ, ਆਓ ਆ ਜਾਓ।
ਮੈਂ ਸੱਚਾ ਬੰਦਾ ਵਾਂ। ਮਾਰ ਦੋ ਮੈਨੂੰ, ਮਾਰ ਦੋ।
ਸੱਚਾ ਬੰਦਾ।
ਦੀਆਂ ਤੋਂ।
ਝੂਠ ਆ, ਰਾਘਵ ਕਪੂਰ ਦਾ ਘਰ ਹੈ ਨਾ ਜੇ, ਅਸੀਂ ਉੱਥੇ ਪਹਿਲਾਂ ਕਿਰਾਏ ਤੇ ਰਹਿ ਗਏ, ਅੰਕਲ ਜੀ ਨੂੰ ਪਤਾ ਵਾ।
ਯਾਰ
ਉੱਥੇ ਰਹਿੰਦੇ ਆ, ਠੀਕ ਹੈ ਜੀ। ਉੱਥੇ ਰਹਿ ਕੇ ਅਸੀਂ ਬਾਅਦ ਚੋਂ 88 ਫੁੱਟ ਵੱਲੋਂ ਚੱਲ ਗਏ ਕਮਰਾ ਚੇਂਜ ਕਰਕੇ, ਠੀਕ ਹੈ। ਅਸੀਂ ਭੈਣ ਆ ਤੇ ਇਹ ਕਹਿਣ ਦੇ ਝੂਠ ਬੋਲਣ ਦੇ। ਅਸੀਂ 88 ਫੁੱਟ ਉੱਥੇ ਹੁਸੈਨਪੁਰ ਦਰਗਾਹ ਤੋਂ ਜਦੋਂ ਬੈਠੇ ਨਾ, ਇਹ ਕਹਿੰਦਾ ਭੈਣ ਜੀ ਕਿੱਧਰ ਨੂੰ ਜਾਣਾ ਤੁਸੀਂ?
ਮੇਰੇ ਜਿਹੜੀਆਂ ਮੇਰੀਆਂ ਕੁੜੀਆਂ ਵਾ, ਤੁਸੀਂ ਆਹ ਗੱਲ ਕਰਨ ਦੇ।
ਮੈਂ ਕਿਹਾ ਅਸੀਂ 88 ਫੁੱਟ ਵੱਲ ਨੂੰ ਜਾਣਾ ਜੀ। ਇਹ ਕਹਿੰਦਾ ਮੈਂ ਵੀ ਉੱਧਰ ਨੂੰ ਜਾਣਾ, ਅਸੀਂ ਪਾਪਾ ਸਕੂਲ। ਮੈਂ ਕਿਹਾ, ਭਾਜੀ ਸਾਡਾ ਨਿਰੰਕਾਰੀ ਭਵਨ ਲੱਗੇ ਘਰ ਆ। ਤੇ ਇਹ ਕਹਿੰਦਾ ਮੇਰਾ ਪਾਪਾ ਸਕੂਲ ਤਾਂ ਉਰੇ ਹੀ ਆ। ਅਸੀਂ ਜਦੋਂ ਐ ਨੂੰ ਮੋੜਿਆ ਭਾਜੀ, ਉਦੋਂ ਹੀ ਸਟਾਰਟ ਇਹ ਸਾਰਾ ਹੋ ਗਿਆ। ਉਦੋਂ ਪਹਿਲਾਂ ਕਹਿੰਦਾ ਮੇਰੀ ਵੋਟੀ ਦਾ ਫੋਨ ਆ ਡਿਆ ਵਾ।
ਉਹ ਕਿੱਦਾਂ ਮਾਰਿਆ?
ਉੱਤੋਂ ਇਹ ਵੀ ਕਹਿੰਦਾ ਪਿਆ ਉਹ ਆਂਟੀ ਵੀ ਰਲੀ ਹੈ, ਉਹ ਆਂਟੀ ਵਿਚਾਰੀ ਨੂੰ ਕੋਈ ਗੱਲ
ਉਹ ਆਂਟੀ ਉਹਨੂੰ ਤਾਂ ਅਸੀਂ ਜਾਣਦੇ ਵੀ ਨਹੀਂ ਆ, ਉਹਨੂੰ ਤਾਂ ਅਸੀਂ ਜਾਣਦੇ ਵੀ ਨਹੀਂ ਆਂਟੀ ਨੂੰ ਵਿਚਾਰੀ ਨਹੀਂ ਨਹੀਂ, ਉਹਨੂੰ ਨਹੀਂ ਜਾਣਦੇ, ਉਹ ਵੀ
ਉਹ ਆਂਟੀ ਦੇ ਨਾਲ ਦੀ ਆ? ਸਵਾਰੀ ਆ, ਸਵਾਰੀ ਆ।
ਹਾਂਜੀ, ਉਹ ਵੀ ਕਹਿੰਦੇ ਪਏ ਆ ਵੀ ਹੱਥੀ ਪਾਈ ਇਹਨਾਂ ਦੇ ਹੋਇਆ ਵਾ।
ਉਹ ਵੀ ਰਲੀ ਆ।
ਆ ਉਲਟਾ ਕਹਿੰਦਾ ਪਿਆ ਉਹ ਵੀ ਰਲੀ ਹੈ, ਨਾ ਉਹਨੂੰ ਕਿਸੇ ਗੱਲ ਦਾ ਪਤਾ ਨਾ ਕੁਛ।
ਉਹ ਉਤਰਦੀ ਵੀ ਨਹੀਂ ਸੀ।
ਉਹ ਉਤਰੀ ਵੀ ਨਹੀਂ ਹੈ ਵਿਚਾਰੀ।
ਸਾਲਿਆ ਮੈਨੂੰ ਹੱਥ ਲਈ ਜਾਂਦਾ।
ਬਸ ਉਹਨੇ ਛਡਾਇਆ ਜ਼ਰੂਰ ਆ। ਜਦੋਂ ਇਹਨੂੰ ਮਾਰਦਿਆ ਸਾਡੇ ਵੇਖਿਆ, ਉਹ ਆਂਟੀ ਉੱਥੇ ਹੀ ਬਹਿ ਕੇ ਖਲੋ ਗਈ ਆਰਾਮ ਨਾਲ।
ਇਹਨਾਂ ਨੂੰ 88 ਫੁੱਟ ਹੋ ਗਿਆ।
ਇਹ ਰਲਿਆ ਹੋਇਆ ਜੀ, ਇਹ ਰਲਿਆ ਹੀ ਨਾਲ ਹੀ।
ਤੇਰਾ ਨਾਂ ਕੀ? ਤੇਰਾ ਨਾਂ ਕੀ ਆ? ਕੀ ਨਾਂ ਤੇਰਾ?
ਮੈਨੂੰ ਮਾਰ ਦੋ।
ਹੋਇਆ ਕੀ ਆ?
ਕੀਤੀ ਹੈ ਕੁੱਟਮਾਰ ਕੀਤੀ ਕੁੜੀ ਨਾਲ? ਸਰ ਜੀ, ਮੈਂ ਬੈਠਾ ਵਾਂ ਸੈਨਪੁਰੇ ਚੌਂਕ 'ਚੋਂ।
ਅਸੀਂ ਵੀ ਉੱਥੋਂ ਹੀ ਬੈਠੇ।
ਇਹਨਾਂ ਨੇ ਭਾਇਆ ਵਾ ਇਹ ਕੁੜੀ ਨੂੰ, ਤੁਹਾਨੂੰ ਮੈਂ ਦਿਖਾ ਦਿੰਦਾ। ਇੱਧਰ ਕਰੋ ਸਾਹਮਣੇ। ਉਹ ਇੱਧਰ ਮੇਰੀ ਗੱਲ ਸੁਣੋ।
ਆਟੋ ਆਟੋ ਦੇ
ਆਹ ਜਿਹੜੀ ਕੁੜੀ ਨੂੰ ਇਹਨਾਂ ਭਾਇਆ ਪਿੱਛੇ ਖੜ ਕੇ, ਤੁਹਾਨੂੰ ਮੈਂ ਹੋਟਲ ਤੋਂ ਲੈ ਜਾਊਂਗਾ। ਜਿਹੜੇ ਹੋਟਲ ਤੋਂ ਆਹ ਕੁੜੀ ਨੂੰ ਭਾਇਆ ਵਾ ਉਹ ਆਂਦੀ ਮੇਰੀ ਭੈਣ ਆ।
ਆ ਬੰਦਾ,
ਤੇ ਭੈਣ ਆਈ ਤੇ ਭੈਣ ਹੀ।
ਉਹ ਆਂਦੀ ਮੈਂ ਆਪਣੀ ਭੈਣ ਨੂੰ ਖੜਨਾ ਵਾ, ਉਹਨੂੰ ਮਾਂ ਰੋਣ ਦੀ ਆਵਾਜ਼ ਬੜੀ ਆਈ ਆ।
ਨਹੀਂ ਤੇ ਉਹਦੇ ਸਿਰ ਤੇ ਬਲੇਡ ਤੂੰ ਮਾਰਿਆ?
ਮੈਂ ਨਹੀਂ ਮਾਰਿਆ।
ਕਿੰਨੇ ਮਾਰਿਆ ਫਿਰ?
ਮੇਰੇ ਤੋਂ ਬਲੇਡ ਹੈ ਹੀ ਨਹੀਂ।
ਤੇ ਫਿਰ ਬਲੇਡ ਕਿਹਦੇ ਪਏ ਆ?
ਭਾਵੇਂ ਮੇਰਾ ਜੇਬਾਂ ਖਾਲੀ ਕਰ ਲੋ, ਬਲੇਡ ਦੇ ਨਿਸ਼ਾਨ ਵੇਖੋ ਹੱਥਾਂ ਦੇ ਕਿਹਦੇ ਆ।
ਇਹਦੇ ਤਲਾਸ਼ੀ ਕਰਕੇ ਬਲੇਡ ਇਹਦੇ ਤਲਾਸ਼ੀ
ਹੱਥਾਂ ਦੇ ਨਿਸ਼ਾਨ ਵੇਖੋ।
ਹੱਥਾਂ ਦੇ ਨਹੀਂ ਹੁੰਦੇ ਨਿਸ਼ਾਨ।
ਨਸ਼ਾ ਕੀਤਾ ਜੀ?
ਬਾਬਾ ਜੀ,
ਨਸ਼ਾ ਕੀਤਾ ਜੀ?
ਸ਼ਰਾਬ ਪੀਤੀ ਸਰ।
ਹੈਂ?
ਪੈਗ ਲਾਇਆ।
ਤੇ ਪੈਗ ਲਾ ਕੇ ਸਾਰੇ ਚੱਕੇਗਾ, ਲੁੱਟ ਕਰੇਗਾ ਉਹਨਾਂ ਨਾਲ?
ਮੈਂ ਨਹੀਂ ਕਰਦਾ ਸਰ।
ਉਹ ਕਹਿ ਰਹੇ ਨੇ ਬੀਬੀਆਂ, ਫਿਰ ਬੀਬੀਆਂ ਝੂਠ ਬੋਲਦੀਆਂ।
ਸਰ ਜੀ, ਮੇਰੀ ਗੱਲ ਸੁਣੋ, ਜਦੋਂ ਉੱਥੋਂ ਬੈਟਰੀ ਮੁੜੀ ਨਾ
ਬੀਬੀਆਂ ਉਹ
ਉਹ ਭਾਜੀ, ਪਹਿਲਾਂ ਮੇਰੀ ਵੀ ਗੱਲ ਸੁਣ ਲਓ।
ਉਹ ਕਹਿ ਰਹੇ ਝੂਠ ਬੋਲਣ ਦੀ ਹੋ ਤੁਸੀਂ।
ਉਹ ਭਾਜੀ, ਮੇਰੀ ਵੀ ਗੱਲ ਸੁਣ ਲਓਗੇ ਨਾ, ਫਿਰ ਕਿ ਤੁਸੀਂ ਮੇਰੇ ਤੇ ਮਿਰਚਾਂ ਲਾਉਣੀਆਂ ਵਾ।
ਇੱਕ ਮਿੰਟ।
ਫੁੱਟ ਆਪਣਾ ਨਿਰੰਕਾਰੀ ਭਵਨ ਦੇ ਲక్ష్ਮੀ ਵਿਹਾਰ ਹੈ। 3 ਨੰਬਰ ਗਲੀ ਲక్ష్ਮੀ ਵਿਹਾਰ ਜੇ। ਹੋਇਆ ਇਹ ਸੀ, ਆਪਾਂ ਹੁਸੈਨਪੁਰੇ ਦਰਗਾਹ ਤੋਂ ਆਂਡੇ ਸੀ, ਮਕਬੂਲਪੁਰੇ ਮੇਰੀ ਭੈਣ ਦਾ 9 ਨੰਬਰ ਗਲੀ 'ਚ ਘਰ ਆ। ਆਪਾਂ ਦੋਵੇਂ ਭੈਣਾਂ ਆਂਡੇ ਸੀ, ਠੀਕ ਹੈ। ਉਧਰੋਂ ਆਂਡੇ ਤੇ ਇਹ ਬੰਦਾ ਉੱਥੇ ਹੁਸੈਨਪੁਰੇ ਦਰਗਾਹ ਤੇ ਖਲੋਤਾ ਸੀ। ਅਸੀਂ ਬੈਟਰੀ 'ਚ ਆਂਡੇ ਤੇ ਕਹਿੰਦੇ ਕਿ ਤੁਸੀਂ ਭੈਣ ਜੀ ਕਿੱਧਰ ਨੂੰ ਜਾਣਾ? ਮੈਂ ਕਿਹਾ ਭਾਜੀ, ਅਸੀਂ 88 ਫੁੱਟ ਵੱਲ ਨੂੰ ਜਾਣਾ ਵਾ। ਇਹ ਕਹਿੰਦਾ ਚਲੋ ਅਸੀਂ ਵੀ, ਮੇਰਾ ਵੀ ਘਰ ਉਧਰ ਹੀ ਹੈ ਮਜੀਠਾ ਰੋਡ ਵੱਲ, ਪਾਪਾ ਸਕੂਲ ਲੱਗੇ। ਮੈਂ ਕਿਹਾ ਬਹਿ ਜਾਓ, ਕੋਈ ਗੱਲ ਨਹੀਂ। ਜਦੋਂ ਆਪਾਂ ਐ ਨੂੰ ਮੋੜਿਆ, ਇਹਨੇ ਬਲੇਡ ਕੱਢਿਆ ਜੇ। ਬਲੇਡ ਕੱਢ ਕੇ ਪਹਿਲੇ ਇਹਦਾ ਲਾਇਆ, ਇਹਨੂੰ ਮੁੱਕੀਆਂ ਮਾਰ ਤੇ ਇਹਦੇ ਪੈਸਾ ਪੂਏ ਕੱਢ ਲਏ।
ਕਿੰਨੇ ਕਿੰਨੇ ਪੈਸੇ ਸੀਗੇ?
ਇਹਦੇ ਕੋਲ 3000 ਸੀ ਤੇ ਮੇਰੇ ਕੋਲ ਹੀ, ਮੇਰੇ ਨਹੀਂ ਕੱਢੇ, ਮੇਰੇ ਕੋਲ ਹੀ ਹੈ 8-900 ਰੁਪਏ ਮੇਰੇ ਕੋਲ ਹੀ ਤੇ ਉਹ ਮੇਰੇ ਜੇਬੇ ਹੀ ਆ। ਤੇ ਇਹਨੇ ਪੈਸੇ ਕੱਢ ਲਏ, ਇਹਨੂੰ ਮਾਰੇ ਕਰਕੇ ਮੈਂ ਬਚਾਣ ਡਈ ਆ ਤੇ ਮੇਰੇ ਵੀ ਹੱਥ ਤੇ ਇਹਨੇ ਬਲੇਡ ਮਾਰਿਆ ਜੀ।
ਤੇ ਇਹਦੇ ਮੁੱਕੀਆਂ ਮਾਰੀ ਜਾਵੇ। ਇੱਥੇ ਆ ਵੇਖੋ, ਸਰਜੀਕਲ ਬਲੇਡ ਵੀ ਸੁੱਟਿਆ ਭਾਜੀ।
ਮਗਰੋਂ ਆਏ ਭਾਜੀ।
ਉਹ ਭਾਜੀ ਨੇ ਤੇ ਉਹ ਸਰ ਜੀ ਨੇ ਆ ਕੇ ਹੈਲਪ ਸਾਡੀ ਕੀਤੀ, ਉਹਨਾਂ ਨੇ ਸਾਨੂੰ ਬਚਾਇਆ ਆ ਚੋਰ ਤੋਂ।
ਵੀਰ, ਹੁਣ ਬੋਲੀ।
ਗਲਤੀ ਮੰਨਣ ਦੇ ਨਾ।
ਗਲਤੀ ਮੰਨ ਲੇਗਾ ਚੰਗਾ ਹੀ, ਤੈਨੂੰ ਮੈਂ ਦੱਸਾਂ, ਵੇਖ ਲੈ।
ਹੁਣ ਕਹਿੰਦੇ
ਵੀਰ ਜੀ, ਗਲਤੀ ਹੋ ਗਈ ਮੇਰੇ ਤੋਂ।
ਕੀ ਗਲਤੀ ਹੋਈ ਹੈ?
ਗਲਤੀ ਹੋਈ ਨਾ ਤੇਰੇ ਕੋਲ ਇੱਧਰ ਲਿਆ।
ਕਿਹੜਾ ਕਿਹੜਾ ਓਏ ਉਹ ਕੀ ਗਲਤੀ ਹੋਈ ਦੇਖੋ।
ਵੀਰ ਜੀ, ਮੈਂ ਖੋਇਆ ਕੁੱਖ ਨਹੀਂ ਆ।
ਹੱਥ ਚੋਰੀ ਕੀਤਾ।
ਤੇ ਫਿਰ ਮਾਰਿਆ ਕਿਉਂ ਇਹਨਾਂ ਨੇ? ਮਾਰਿਆ ਕਿਉਂ? ਚਾਕੂ ਕਿਉਂ ਮਾਰਿਆ? ਉਹ ਕਿਉਂ ਮਾਰਨਾ?
ਕੁਛ ਨਹੀਂ ਮਾਰਿਆ ਵੀਰ ਜੀ ਮੈਂ।
ਕੀਤਾ ਇਹਨੇ।
ਆ ਫਿਰ ਸੱਟਾਂ ਆਪੇ ਲਵਾਣੀਆਂ ਇਹਨਾਂ ਨੇ।
ਇਹਨੇ ਮਾਰੀਆਂ, ਇਹਨੇ ਮਾਰੀਆਂ। ਉਹ ਸਰ ਨੇ ਸਰ ਨੇ ਵੇਖਿਆ, ਸਰ ਨੇ ਵੇਖਿਆ ਇਹਨੂੰ ਕੁੱਟਦੇ।
ਐਵੇਂ ਲੱਗ ਗਈਆਂ, ਦੱਸੋ ਜੇ ਮਾਰਿਆ ਨਹੀਂ
ਜਿਹੜੀ ਤੀਜੀ ਬੈਠੀ ਫਿਰ ਉਹਨੇ ਮਾਰਤਾ।
ਮੈਨੂੰ ਨਹੀਂ ਪਤਾ।
ਆ ਸੱਟਾਂ ਇਹਨਾਂ ਨੇ ਆਪੇ ਲਾਣੀਆਂ ਵਾ।
ਸਰ ਨੇ ਵੇਖਿਆ ਕੁੱਟਦੇ।
ਇਹਦੇ ਵਿੱਚ ਕਿਰਾਏ ਤੇ ਬੱਕਰੀ ਬੈਠੀ ਕਿਰਾਏ ਤੇ, ਰੌਲਾ ਪਾਇਆ ਉੱਚੀ
ਇਹਨੇ ਮਾਰਿਆ ਨੇ ਸਿਰ 'ਚ।
ਇਹਦੇ ਬਲੇਡ
ਥਾਣੇ ਲੈ ਕੇ ਜਾਣਾ।
ਮੈਨੂੰ ਇੱਥੋਂ ਤੁਰ ਕੇ ਜਾਣਾ ਪੈਣਾ ਵਾ।
ਉਹਦੇ ਪੈਸੇ, ਇਹਦੇ ਵੀ
ਤੁਰ ਕੇ ਚੱਲ ਜਾਂਗੇ।
ਅੰਦਰ ਨਿਕਲੋ, ਆਏ ਕਿਉਂ ਨਹੀਂ?
ਹੁੰਦਾ ਮੈਂ ਘਰੇ ਜਾ ਕੇ ਪੀਣਾ ਸੀ।
ਆ ਬਣਾਈ ਜਨਾਬ ਉਹਨਾਂ
ਭਾਜੀ ਇੱਕ ਪੂਆ ਸ਼ਾਮ ਝੰਡੀ ਪੀਣ ਵਾਸਤੇ।
ਇਹ ਫਿਰ ਕੀ ਨਿਕਲੇ ਜੀ ਜਾਕਰ?
ਵਾਲੇ ਆਟੋ ਚ ਇਹਨਾਂ ਨੂੰ ਭਾਗ ਲਿਆ, ਇੱਥੇ ਲਿਆ ਕੇ ਲੁੱਟਣ ਡਿਆ।
ਆਹ ਲਿਫਾਫੇ ਫੜਿਆ ਆ ਵਿਆ, ਆ ਲਿਫਾਫੇ, ਆ ਨਸ਼ਾ, ਆ ਨਸ਼ਾ।
ਕੀ ਹੈ ਰੱਖ ਦੇ ਵਿੱਚ?
ਤੂੰ ਕੰਜਰਾ, ਇਹ ਗਲਤ ਕੰਮ ਕਰੇਗਾ, ਤੈਨੂੰ ਮੈਂ ਮਾਫ
ਨਹੀਂ ਕਰਦਾ ਜੇ ਗਾਹ ਤੋਂ ਮੇਰੀ ਗੱਲ
ਲੈ ਦਾਰੂ ਪੀਏ, ਉਤੋਂ ਆਂਦਾ ਵਿਆਹ ਜਾਣਾ ਸੀ ਮੈਂ।
ਇਹਨੇ ਬਲੇਡ ਮਾਰੇ ਉਹਨਾਂ ਦੇ ਹੱਥਾਂ ਦੇ ਆਹ ਵੇਖੋ, ਆਹ ਜਿਹੜਾ ਆਹ ਭੈਣ ਚ ਸਦਾਈ
ਆਉਂਦੇ ਮਗਰ ਆਉਂਦੇ
ਸਾਲਾ ਉਧਰੋਂ ਜਿਮ ਚੋਂ ਕੁੜੀਆਂ ਐਕਸਾਈਜ਼ ਲਾ ਕੇ
ਬਾਬਾ ਜੀ, ਇਹਨਾਂ ਨੇ ਮਾਰ ਦੇਣਾ ਇਹਨਾਂ ਜਨਾਨੀਆਂ ਨੂੰ।
ਭਾਜੀ ਨੂੰ ਜਾਂਦੇ।
ਇਹ ਮਾਰ ਦੇਣਾ ਸੀ ਇਹਨਾਂ ਨੂੰ। ਉਹ ਮੇਰਾ ਫੋਨ ਤੇਰੇ ਕੋਲ ਕਿੱਥੇ ਯਾਰ?
ਕੀ ਤੇਰਾ?
ਸੰਦੀਪ।
ਕੀ ਹੋਇਆ ਕੀ ਸੀਗਾ?
ਇਹਨਾਂ ਨੂੰ ਬਿਠਾਇਆ, 88 ਫੁੱਟ ਰੋਡ ਇਹਨਾਂ ਨੇ ਉਤਰਨਾ ਸੀ ਤੇ ਇਹਨਾਂ ਨੂੰ ਸਾਰਿਆਂ ਨੂੰ ਬਿਠਾਇਆ। ਫਿਰ ਜਦੋਂ ਇੱਥੋਂ ਆਏ ਤੇ ਇੱਥੋਂ ਮੋੜਿਆ ਤੇ ਇੱਥੇ ਹੱਥਾਪਾਈ ਕਰ ਲਈ ਆਪਸ ਤੇ। ਹੁਣ ਪਤਾ ਨਹੀਂ ਪਿੱਛੇ ਕੀ ਹੋਇਆ। ਫਿਰ ਮੈਂ ਖਲਾਤਾ ਉਹ ਆਟੋ ਬਾਅਦ ਤੇ ਆ ਸਰ ਆ ਗਏ, ਫਿਰ ਆ ਸਰ ਆ ਗਏ।
ਨਹੀਂ, ਇਹਨੇ ਕੀ ਲੁੱਟ ਕੀਤੀ ਇਹਨੇ?
ਹਾਂ, ਹੁਣ ਪਿੱਛੇ ਪਤਾ ਨਹੀਂ, ਮੈਂ ਦੇਖਿਆ ਨਹੀਂ, ਪਰ ਹੱਥ ਪਾਈ ਕਰਨ ਦੇ।
ਵੀ ਇਹ ਕਰ ਰਿਹਾ, ਮੁੰਡਾ ਕਰ ਰਿਹਾ ਸੀ?
ਹਾਂਜੀ, ਹੱਥ।
ਕੀ ਕਹਿੰਦਾ ਕੀ ਸੀਗਾ?
ਹੁਣ ਹੱਥਾਪਾਈ ਦੇ ਰੋਲਾ ਰੋਲਾ ਪਏ, ਹੁਣ ਪਤਾ ਨਹੀਂ ਹੁਣ ਤੋਂ।
ਪੁੱਛੋ ਸਵਾਲ।
ਇਹ ਹੋਇਆ ਕੀ? ਤੂੰ ਕਿੱਥੋਂ ਲੈ ਕੇ ਆਇਆ? ਕੀ ਹੋਇਆ?
ਮੈਂ ਤਾਂ ਹੁਸੈਨਪੁਰੋਂ ਲੈ ਕੇ ਆਇਆ।
ਫਿਰ ਕੀ ਆ?
ਇੱਥੋਂ ਆਏ ਤੇ ਆਪਨ ਹੱਥਾਪਾਈ ਪਿੱਛੇ ਕਰਨ ਲੱਗੇ, ਬਸ ਇੰਨੀ ਜੀ ਗੱਲ ਹੋਈ, ਬਸ ਸਾਰਾ ਆ ਗਏ।
ਵਿਚਾਰੇ ਕੋਲ ਅੱਗੇ ਪਤਾ ਇਹ ਮਾਰਦਾ ਪਿਆ ਸਾਨੂੰ ਬਸ।
ਤੈਨੂੰ ਮੈਂ ਦੱਸਦਾ ਕੀ ਆ, ਤੂੰ ਆਨਾ ਨਾ ਕੀ ਆ।
ਆਇਓ, ਮੈਂ
ਜਾ ਭਰਾ, ਤੇਰੇ ਪਤਾ ਲੱਗੂ ਕੁੜੀ ਐਡਾ ਮਾੜਾ ਬੰਦਾ।
ਮਾਰ ਦੇ
ਨਾਲ ਉਹਨਾਂ ਨੰਬਰ ਨੋਟ ਕਰੋ, ਇੱਧਰ ਆਓ।
ਸਰ, ਮੇਰਾ
ਨਾਲ ਆਇਓ।
ਧੱਕਾ ਮਾਰ ਕੇ ਆ ਗਿਆ ਕੁੜੀ ਇਹ ਵਗ ਮਾਰ ਮਾਰ ਚੁੱਕੀਆਂ ਨੇ, ਇਹਨੇ ਸਾਨੂੰ ਗੱਦੀ ਗੜੇ ਪਾ ਛੱਡਿਆ। ਜੇ ਅਸੀਂ ਭੱਜ ਕੇ ਨਾ ਉਧਰ ਆਈਏ, ਸਾਰਿਆਂ ਨੂੰ ਆਹ ਤੁਸੀਂ ਰਲੇ ਜੇ ਤੁਸੀਂ ਆ ਜੇ ਸਕੂਲ ਦੇ ਬਾਹਰ ਹੈਗਾ ਐਡਾ ਗੰਦਾ ਬੰਦਾ ਆ ਸਿਰ ਫੜਿਆ ਗਿਆ 3000 ਰੁਪਇਆ ਦਾ।
ਆਹ ਦੋਵਾਂ ਨੂੰ ਆਹ ਵੇਖੋ ਦਾ ਸਿਰ ਪਾੜਿਆ, ਦੱਸੋ।
ਇਹ ਨਹੀਂ, ਉਹਦੇ ਹੱਥ ਤੇ ਮਾਰ, ਉਹ ਬਲੇਡ ਫੜਾਓ ਜਿਹੜਾ ਇੱਥੇ ਸੁੱਟਿਆ ਸੀ। ਉਹ ਬਲੇਡ ਫੜਨਾ ਕਿੱਥੇ ਆ? ਬਲੇਡ ਜਿਹੜਾ ਇਹੋ ਜੇਬ ਕਤਰੇ ਮਾਰਦੇ ਆ।
ਰੋਕੋ ਪੁਲਿਸ ਨੂੰ, ਪੁਲਿਸ ਬਾਈਟ ਕਰਨੀ ਹੈ, ਵਧੀਆ ਰਹਿੰਦਾ ਫੜੋ, ਰੋਕੋ।
ਬਲੇਡ ਫੜ।
ਜੈਕਟ ਫੜਾ ਦੇ ਮੇਰੀ।
ਇਹਦੇ ਭੈਣ ਤੇ ਕੱਲ ਨੂੰ ਧੋਣ ਧਾਨ ਤੇ ਬਲੇਡ ਮਾਰ ਕੇ ਨੇ ਮਾਰ ਦੇਣਾ ਸੀ।
ਭਾਜੀ, ਮਾਰਨ ਲੱਗਾ ਸੀ, ਸੜ ਨਹੀਂ ਉਤਰਦੇ ਨਾ, ਮੇਰੇ ਇੱਥੇ ਰੱਖਦਾ ਸੀ ਪੂਰਾ, ਇਹਨੇ ਮਾਰ ਦੇਣਾ ਸੀ।
ਕੋਈ ਨਹੀਂ।
ਕਹਿਦਾ ਮੈਂ ਵੀ ਇਹ ਤੈਨੂੰ
ਹਾਂਜੀ।
ਨਜਾਇਜ਼ ਹੀ ਉਡਾ ਮੈਨੂੰ।
ਫੋਨ ਉਹਦਾ ਜੀ ਪੈਸੇ 3000 ਚ ਬਾਕੀ ਇਹਨੇ ਪਤਾ ਨਹੀਂ
ਜੁੱਤੀਆਂ ਨਾ ਖਾ ਲਈ। ਇਹ ਭੈਣ ਜੀ, ਤੁਸੀਂ ਆਓ, ਏਦਾਂ ਕਰੋ, ਤੁਸੀਂ ਨਾਲ ਆਓ।
ਆਣ ਲੱਗੇ, ਆਣ ਲੱਗੇ।
ਉਹਨੂੰ ਬੁਲਾਓ,
ਕਰਦੇ ਕਰਦੇ।
ਭਾਈ, ਆ ਵੇਖੋ, ਆ ਵੇਖੋ, 8-7 ਬਲੇਡ ਇਹਦੇ।
ਬਾਕੀ
ਆਹ ਵਾਲਾ ਬਲੇਡ ਵੇਖੋ, ਆਹ ਵਾਲਾ ਦਿਖਾ ਸੇ ਜੇ ਬਲੇਡ। ਬਸ ਆ ਮੋਬਾਈਲ ਆ ਵੇ। ਇਹ ਤਾਂ ਅਸੀਂ ਜਿਮ ਬੰਦ ਕਰਕੇ ਹੁਣੇ ਨਿਕਲੇ ਆ ਤੇ।
ਇੱਕ ਮਿੰਟ ਮੇਰਾ ਵੀਰ, ਵੱਡੇ ਵੀਰ, ਇੱਕ ਮਿੰਟ, ਇੱਕ ਮਿੰਟ ਮੇਰਾ ਭਰਾ, ਇੱਕ ਮਿੰਟ ਮੇਰਾ ਭਰਾ।
ਆ ਮੋਬਾਈਲ ਆ, ਇਹਦੀ ਡਾਇਰੀ, ਠੀਕ ਹੈ, ਆ ਇਹਦੇ ਪੈਸੇ।
ਬਲੇਡ।
ਠੀਕ ਹੈ, ਆ ਬਲੇਡ ਤੁਹਾਨੂੰ ਦੇਤਾ।
ਬਲੇਡ ਹੋਰ ਵੀ ਆ, ਕਿੰਨੇ ਬੜੇ ਬਲੇਡ
ਸਾਰਾ ਕੁਝ। ਸਾਰਾ ਕੁਝ
ਸਾਰੇ ਬਲੇਡ।
ਇੱਕ ਹੋਰ ਪੈਸੇ ਤੇ ਸੁੱਟਤੇ, 1000 ਰੁਪਇਆ ਹੀ ਨਿਕਲਿਆ, ਬਾਕੀ ਨੇ ਸੁੱਟਤਾ ਦੋ, ਪਤਾ ਨਹੀਂ ਸਾਨੂੰ ਕਿੱਥੇ, ਪਤਾ ਨਹੀਂ ਕੂੜੇ ਕੱਢ ਚ।
ਸਾਰਾ ਕੁਝ ਸਾਂਭ ਲੈ। ਪੈਸੇ, ਇੱਕ ਮਿੰਟ, ਪੈਸੇ ਜੇ ਤੁਹਾਡੇ ਆ ਤੇ ਉੱਥੇ ਚਲੇ ਜਾਓ।
ਬੀਬੀ ਦੀ ਕਾਲੀ ਦੀ ਕਰਨੀ।
ਸਾਡੇ ਪੈਸੇ
ਪੈਸੇ 3000।
ਮੇਰਾ
ਥਾਣੇ ਚਲੇ ਜਾਓ, ਠੀਕ ਹੈ, ਥਾਣੇ ਜਾਓ।
ਤੁਹਾਡੇ ਨਾਲ ਹੀ
ਨਾਲ ਲੈ ਜਾਣਾ ਕੋਈ ਸੰਦ ਨਹੀਂ ਹੈਗਾ।
ਇਹਨਾਂ ਨੇ ਤੁਰ ਕੇ ਕਿੱਦਾਂ ਜਾਣਾ ਵਾ?
ਆ ਇੱਧਰ ਬਹਿ ਜਾ ਪੁੱਤ ਨਾਲ, ਇਹਦੇ ਲਾਗੇ ਨਾ ਭਾਓ ਇਹਨੂੰ।
ਮੁਲਾਜ਼ਮ ਨੂੰ ਬਿਠਾ ਦਿਓ, ਮੁਲਾਜ਼ਮ ਨੂੰ ਨਾਲ ਬਿਠਾ ਦਿਓ।
ਬੀਬੀ ਨੂੰ ਅੱਗੇ ਵਾਲੋ, ਬੀਬੀ ਨੂੰ ਅੱਗੇ ਬਾਜੇ ਨਾ।
ਤੁਸੀਂ ਭੈਣ ਜੀ ਅੱਗੇ ਉਹਨੂੰ ਭਾਇਆ ਨਾਲ ਮੈਂ, ਇੱਕ ਮੁੰਡਾ ਇੱਧਰ ਹੋਇਆ,
ਬਣਿਆ ਪੂਰਾ।
ਓਏ, ਇੱਕ ਮਿੰਟ, ਤੇਰੀ ਗੱਲ ਸੁਣ, ਤੇ ਇੱਕ ਇੱਕ ਬਹਿ ਜਾਓ ਨਾ।
ਤੁਸੀਂ ਬਹੋ ਨਾਲ
ਤੁਸੀਂ ਪੁੱਤ ਬਹਿ ਨਾਲ ਆ, ਇਹ ਨਾਲ ਆ।
ਉਹ ਆ ਪਿੱਛੇ ਆ ਜਾਣਗੇ ਉਹ।
ਇੱਕ ਜਣਾ ਬਿਠਾ ਦੋ ਵਿਚਕਾਏ ਲਾਗੇ।
ਕੋਈ ਇਹਨਾਂ ਦੀ ਗੱਡੀ 'ਚ ਬਹੁ, ਉਹ ਗੱਡੀ 'ਚ ਬਹੁ ਦੂਜੀ ਸਾਹਿਬ ਵਾਲੀ ਗੱਡੀ ਆਵੇ, ਗੱਡੀ ਆਪਣੀ ਥਾਣੇਦਾਰ ਸਾਹਿਬ ਦੀ, 2 ਮਿੰਟ ਉਹਦੇ ਬਹਿ ਜਾਓ।
ਜੈਕਟ ਲੈ ਲਈ? ਉਹ ਜੈਕਟ।
ਕੀਤਾ ਸੀ। ਕੀ ਮਾਮਲਾ ਕੀ ਹੈ? ਲੁੱਟ ਹੋਈ ਹੈ, ਕੀ ਮਾਮਲਾ ਵਾ?
ਇਹ ਸਰ ਸਨੈਚਿੰਗ ਹੀ ਆ, ਜਦੋਂ ਲੜਕੀ ਦੇ ਹੱਥੀ ਪਿਆ ਪਿਆ ਸਾਰੇ ਇਹ ਪਬਲਿਕ ਦੀ ਮੰਨਣੀ ਅਸੀਂ।
ਇਲਾਕਾ ਕਿਹੜਾ ਸਰ, ਕਿਹੜਾ ਇਲਾਕਾ, ਜਗ੍ਹਾ ਕਿਹੜੀ ਦੱਸੋਗੇ ਮਾੜੀ ਜਿਹੀ?
ਆਹ ਆਪਣਾ
ਕਸ਼ਮੀਰ
ਐਵਨਿਊ ਆ। T point Kashmir Avenue.
ਬੰਦੇ ਨੂੰ ਹਿਰਾਸਤ 'ਚ ਲੈ ਲਿਆ?
ਹਾਂਜੀ, ਇਹ ਲੈ ਲਿਆ ਸਰ।
ਕਾਰਵਾਈ ਕੀਤੀ ਜਾਵੇਗੀ?
ਹਾਂ ਸਰ, ਇੱਥੇ ਪਰਚਾ ਬਣਦਾ ਜੀ।
ਠੀਕ ਹੈ, ਮਿਹਰਬਾਨੀ, ਮਿਹਰਬਾਨੀ।
Thank you sir.